ਕੀ ਤੁਹਾਨੂੰ ਕਲਗੀਧਰ ਦੇ ਦੋ ਹੋਰ ਪੁੱਤਰਾਂ ਬਾਰੇ ਪਤਾ ਹੈ? ਜਾਂ ਤੁਸੀਂ ਜਾਣਦੇ ਹੋ ਕਿ ਕਿਸ ਨੂੰ ਇਤਿਹਾਸ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਪੋਤਰੀ ਹੋਣ ਦਾ ਮਿਲਿਆ ਹੈ ਮਾਣ? ਜੇ ਨਹੀਂ ਤਾਂ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਜਦੋਂ ਅਨੰਦਪੁਰ ਨੂੰ ਘੇਰੇ ਪਏ ਤੇ 6 ਪੋਹ ਨੂੰ ਕਿਲ੍ਹਾ ਛੱਡਿਆ ਤੇ ਨਾਲ ਹੀ ਸਰਸਾ ਤੇ ਵਿਛੜਿਆ ਸਾਰਾ ਪਰਿਵਾਰ ਤੇ ਸਿੰਘ। ਇਸ ਦੇ ਨਾਲ ਹੀ ਸਰਸਾ ਨਦੀ ਤੇ ਲਾਏ ਦੀਵਾਨ ਤੇ ਸੁੱਖਾਂ ਦੇ ਨਾਲ ਨਾਲ ਅਜਿਹੇ ਦੁੱਖਾਂ ਵਿੱਚ ਵੀ ਸਾਨੂੰ ਸੇਧ ਦਿੱਤੀ ਕਿ ਕਿਵੇਂ ਉਸ ਅਕਾਲ ਪੁਰਖ ਨਾਲ ਜੁੜੇ ਰਹਿਣਾ ਹੈ। ਇਸ ਦੇ ਨਾਲ ਹੀ ਜਦੋਂ ਚਮਕੌਰ ਗੜ੍ਹੀ ਨੂੰ ਪਏ ਘੇਰੇ ਤੇ 10 ਲੱਖ ਦੀ ਫੌਜ ਵਿੱਚ ਭੇਜੇ ਜਥੇ ਵਿੱਚ ਵਾਰੋ ਵਾਰੀ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਪਾ ਗਏ ਸ਼ਹਾਦਤਾਂ ਤੇ ਕਲਗੀਧਰ ਪਿਤਾ ਨੇ ਕਿਹਾ ਕਿ ਹੁਣ ਅਗਲਾ ਜੱਥਾ ਮੈਂ ਲੈ ਕੇ ਜਾਵਾਂਗਾ। ਤਾਂ ਨਾਲ ਹੀ ਭਾਈ ਦਇਆ ਸਿੰਘ ਤੇ ਹੋਰ ਪਿਆਰ ਵਾਲੇ ਸਿੰਘਾਂ ਨੇ ਕੀਤੀ ਫਰਿਆਦ ਤੇ ਕਿਹਾ, ਕਲਗੀਧਰ ਪਾਤਸ਼ਾਹ, ਜੇ ਆਪ ਭਾਣਾ ਵਰਤਾ ਗਏ ਤੇ ਸਾਡੇ ਸਿੱਖਾਂ ਦਾ ਕੀ ਬਣੇਗਾ? ਜੇ ਤੁਸੀਂ ਰਹੇ ਤਾਂ ਸਾਡੇ ਵਰਗੇ ਅਨੇਕਾਂ ਸਿੰਘ ਹੋਰ ਖੜੇ ਕਰ ਲਵੋਗੇ, ਪਰ ਤੁਹਾਡੇ ਵਰਗਾ ਸਾਨੂੰ ਗੁਰੂ ਨਹੀਂ ਲੱਭਣਾ। ਤਾਂ ਸੱਚੀ ਸਰਕਾਰ ਪੰਜਾਂ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਹਿੱਕ ਠੋਕ ਕੇ ਤਾੜੀ ਮਾਰ ਕੇ ਨਿਕਲੇ ਗੜ੍ਹੀ ਅੰਦਰੋਂ, ਜਿਸ ਨੂੰ ਗੁਰੂ ਪ੍ਰਤਾਪ ਸੂਰਜ ਵਿੱਚ ਇਉਂ ਬਿਆਨ ਕੀਤਾ ਹੈ। ਯੋ ਕਹਿ ਉੱਚੀ ਧੁਨ ਤੇ ਬੋਲੇ, ਦੇ ਹਾਥਨ ਤਾੜੀ ਭਗਵਾਨ, ਹਿੰਦੂਨ ਪੀਰ ਚਲਿਓ ਅਬ ਨਿਕਸਿਓ, ਘੇਰੋ ਤੁਮ ਮਹਿ ਜੋ ਬਲਵਾਨ। ਤੇ ਇਸ ਦੇ ਨਾਲ ਹੀ ਤਾਰੇ ਦੀ ਸੇਧ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਹੋਰ ਪਿਆਰੇ ਮਾਨ ਸਿੰਘ ਜੀ ਨੂੰ ਮਿਲਣ ਲਈ ਕਿਹਾ। ਜਦੋਂ ਕਲਗੀਧਰ ਪਿਤਾ ਪਹੁੰਚੇ ਮਾਛੀਵਾੜੇ ਦੇ ਜੰਗਲਾਂ ਵਿੱਚ, ਤਾਂ ਉੱਥੇ ਪਿੱਛੇ ਛੁੱਟੇ ਪਰਿਵਾਰ ਜਾਂ ਸਿੰਘਾਂ ਦੀ ਸ਼ਹੀਦੀ ਦਾ ਬਿਰਹਾ ਮਹਿਸੂਸ ਨਹੀਂ ਹੋਇਆ, ਸਗੋਂ ਉਸ ਅਕਾਲ ਪੁਰਖ ਨਾਲ ਉਹ ਬਿਰਹਾ ਮਹਿਸੂਸ, ਉਹ ਵਿਛੋੜਾ ਮਹਿਸੂਸ ਕੀਤਾ ਤੇ ਉੱਥੇ ਗਾਇਆ ਸ਼ਬਦ। ਭਾਵੇਂ ਗੁਰੂ ਸਾਹਿਬ ਦੀ ਬਿਰਤੀ 24 ਘੰਟੇ ਹਰ ਘੜੀ ਹਰ ਪਲ ਉਸ ਅਕਾਲ ਪੁਰਖ ਨਾਲ ਜੁੜੀ ਹੋਈ ਹੈ, ਫਿਰ ਵੀ ਉੱਥੇ ਸ਼ਬਦ ਉਚਾਰਿਆ। ਖਿਆਲ ਪਾਤਸ਼ਾਹੀ ਦਸਵੀਂ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਸਾਨੂੰ ਤਾਂ ਪਰਿਵਾਰ ਵਿੱਚ ਮਖਮਲੀ ਗਦੈਲਿਆਂ ਵਿੱਚ ਰਹਿੰਦੇ ਹੋਏ ਵੀ ਅੰਮ੍ਰਿਤ ਵੇਲਾ, ਨਿਤਨੇਮ ਤੇ ਬੰਦਗੀ ਭੁੱਲ ਜਾਂਦੀ ਹੈ, ਪਰ ਗੁਰੂ ਸਾਹਿਬ ਨੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਬਚਨਾਂ ਨੂੰ ਸਾਕਾਰਥਾ ਕੀਤਾ, ਅੰਜਨ ਮਾਹਿ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਭਾਵ ਪਰਿਵਾਰ ਵਿੱਚ ਰਹਿੰਦੇ ਹੋਏ ਵੀ ਪਰਿਵਾਰ ਦਾ ਮੋਹ ਨਹੀਂ ਰੱਖਿਆ, ਜਦੋਂ ਉਸਨੂੰ ਵਾਰਨ ਦੀ ਵਾਰੀ ਆਈ ਤਾਂ ਮਿੰਟ ਨਹੀਂ ਲਾਇਆ। ਹੁਣ ਆਪਾਂ ਉਹਨਾਂ ਫਰਜ਼ੰਦਾਂ, ਉਹਨਾਂ ਪੁੱਤਰਾਂ ਦੀ ਗੱਲ ਕਰਾਂਗੇ ਜਿਨ੍ਹਾਂ ਦੀ ਗੱਲ ਆਪਾਂ ਭੂਮਿਕਾ ਵਿੱਚ ਕੀਤੀ ਸੀ। ਜਦੋਂ ਮੁਗਲ ਚਮਕੌਰ ਦੀ ਗੜ੍ਹੀ ਵਿੱਚ ਵੀ 10 ਲੱਖ ਦਾ ਘੇਰਾ ਪਾ ਅਨੇਕਾਂ ਯਤਨ ਕਰਨ ਤੋਂ ਬਾਅਦ ਵੀ ਦਸਮ ਪਿਤਾ ਪਾਤਸ਼ਾਹ ਨੂੰ ਫੜ ਨਾ ਸਕੇ, ਉਹਨਾਂ ਨੂੰ ਬੰਦੀ ਨਾ ਬਣਾ ਸਕੇ, ਤਾਂ ਉਹ ਨਗਰ ਨਗਰ ਗੁਰੂ ਸਾਹਿਬ ਜੀ ਨੂੰ ਲੱਭਣ ਲੱਗੇ ਤੇ ਨਾਲ ਹੀ ਇਹ ਢਿੰਡੋਰਾ ਪਿਟਾ ਦਿੱਤਾ ਕਿ ਜਿਹੜਾ ਵੀ ਸਿੱਖ ਉਹਨਾਂ ਨੂੰ ਪਨਾਹ ਦੇਵੇਗਾ, ਉਸ ਨੂੰ ਪਰਿਵਾਰ ਸਮੇਤ ਕੋਹਲੂ ਦੇ ਬੈਰ ਵਿੱਚ ਪੀੜ ਦਿੱਤਾ ਜਾਏਗਾ।
ਗੁਰੂ ਸਾਹਿਬ ਮਾਛੀਵਾੜੇ ਦੇ ਜੰਗਲਾਂ ਤੋਂ ਹੁੰਦੇ ਹੋਏ ਗੁਲਾਬੇ ਤੇ ਪੰਜਾਬੇ ਦੇ ਬਾਗ ਵਿੱਚ ਪਹੁੰਚੇ। ਗੁਲਾਬਾ ਤੇ ਪੰਜਾਬਾ ਗੁਰੂ ਘਰ ਦੇ ਮਸੰਦ ਸਨ। ਇਹਨਾਂ ਨੇ ਇੱਕ ਵਾਰ ਅਨੰਦਪੁਰ ਸਾਹਿਬ ਵਿਖੇ ਫਰਿਆਦ ਕੀਤੀ ਸੀ ਕਿ ਗੁਰੂ ਸਾਹਿਬ ਇੱਕ ਵਾਰ ਸਾਡੇ ਘਰ ਜ਼ਰੂਰ ਆਉਣਾ, ਤੇ ਗੁਰੂ ਸਾਹਿਬ ਇਹਨਾਂ ਦੀ ਭਾਵਨਾ ਪੂਰੀ ਕਰਦੇ ਹੋਏ ਇਹਨਾਂ ਦੇ ਘਰ ਪਹੁੰਚੇ। ਇੱਥੇ ਆ ਕੇ ਗੁਰੂ ਸਾਹਿਬ ਨੇ ਇਸ਼ਨਾਨ ਕੀਤਾ। ਉਹਨਾਂ ਦੇ ਕਛਹਿਰੇ ਦਾ ਪੌਂਚਾ ਖੂਨ ਨਾਲ ਲਿਬੜ ਕੇ ਮਾਸ ਵਿੱਚ ਧਸ ਚੁੱਕਾ ਸੀ, ਜਿਸ ਨੂੰ ਗਰਮ ਪਾਣੀ ਨਾਲ ਅਲੱਗ ਕੀਤਾ ਗਿਆ। ਹੁਣ ਹੁੰਦੀ ਹੈ ਇੱਥੇ ਸਿੱਖਾਂ ਦੇ ਪਿਆਰ ਦੀ ਇੱਕ ਪਰਖ, ਜਦੋਂ ਗੁਲਾਬਾ ਤੇ ਪੰਜਾਬਾ ਹਾਕਮਾਂ ਦੇ ਡਰ ਅੱਗੇ ਗੁਰੂ ਸਾਹਿਬ ਅੱਗੇ ਮਿੱਠਾ ਤੇ ਭੇਟਾ ਰੱਖ ਕੇ ਮੱਥਾ ਟੇਕ ਦਿੰਦੇ ਹਨ, ਜਿਸ ਤੋਂ ਭਾਵ ਹੁੰਦਾ ਹੈ ਕਿ ਗੁਰੂ ਸਾਹਿਬ ਹੁਣ ਸਾਡਾ ਘਰ ਛੱਡ ਕੇ ਚਲੇ ਜਾਓ। ਇਸ ਨੂੰ ਗੁਰੂ ਸਾਹਿਬ ਭਾਂਪ ਲੈਂਦੇ ਹਨ। ਸਭ ਦੇ ਅੰਦਰ ਦੀ ਜਾਣਨ ਵਾਲੇ ਗੁਰੂ ਸਾਹਿਬ ਆਪਣੇ ਸਿੰਘਾਂ, ਸਾਹਿਬਜ਼ਾਦਿਆਂ ਤੇ ਪਰਿਵਾਰ ਨੂੰ ਸ਼ਹੀਦ ਕਰਾਉਣ ਦੇ ਬਾਵਜੂਦ ਵੀ, ਜੰਗਾਂ ਤੇ ਯੁੱਧਾਂ ਦੇ ਬਾਵਜੂਦ ਵੀ ਨਿਹਾਲੇ ਖੱਤਰੀ ਦੀ ਮਾਂ ਉਹਨਾਂ ਦੀ ਭੇਟਾ, ਮਾਤਾ ਹਰਦਈ ਦੀ ਭੇਟਾ ਨੂੰ ਨਹੀਂ ਸਨ ਭੁੱਲੇ। ਉਸ ਨੂੰ ਲੈਣ ਆਏ ਸਨ ਕਲਗੀਧਰ ਪਾਤਸ਼ਾਹ। ਗੁਰੂ ਸਾਹਿਬ ਨੇ ਮਾਤਾ ਨੂੰ ਸੁਨੇਹਾ ਭੇਜਿਆ। ਇਹ ਮਾਤਾ ਹਰ ਸਾਲ ਅਨੰਦਪੁਰ ਵਿਖੇ ਆਪਣੇ ਹੱਥੀਂ ਤਿਆਰ ਕੀਤਾ ਵਸਤਰ ਭੇਟ ਕਰਨ ਜਾਂਦੀ ਸੀ, ਪਰ ਬਿਰਧ ਅਵਸਥਾ ਹੋਣ ਕਰਕੇ ਉਹ ਅਨੰਦਪੁਰ ਸਾਹਿਬ ਨਾ ਜਾ ਸਕੀ, ਜਿਸ ਕਰਕੇ ਉਸ ਮਾਤਾ ਨੇ ਉਹ ਵਸਤਰ ਤਿਆਰ ਕੀਤਾ ਹੋਇਆ ਸੀ ਤੇ ਬੜੀ ਪ੍ਰੇਮ ਤੇ ਸ਼ਰਧਾ ਨਾਲ ਗੁਰੂ ਸਾਹਿਬ ਨੂੰ ਨਿਤ ਚਿਤਾਰਦੀ ਸੀ ਕਿ ਮੇਰੀ ਭੇਟਾ ਲੈਣ ਕਦੋਂ ਆਓਗੇ, ਤੇ ਗੁਰੂ ਸਾਹਿਬ ਉਹ ਭੇਟਾ ਲੈਣ ਗਏ ਸਨ। ਇਸੇ ਵਸਤਰ ਨੂੰ ਪਾ ਕੇ ਗੁਰੂ ਸਾਹਿਬ ਉੱਚ ਦੇ ਪੀਰ ਬਣ ਕੇ ਇੱਥੋਂ ਨਿਕਲੇ ਸਨ ਤੇ ਇਸ ਭੇਟਾ ਦੇ ਨਾਲ ਨਾਲ ਉਹਨਾਂ ਨੇ ਉੱਥੇ ਮਾਤਾ ਦਾ ਅੰਤਮ ਸਮਾਂ ਵੀ ਸੰਭਾਲਿਆ, ਜਿੱਥੇ ਅੱਜ ਗੁਰਦੁਆਰਾ ਚੁਬਾਰਾ ਸਾਹਿਬ ਸੁਸ਼ੋਭਿਤ ਹੈ। ਜਿੱਥੇ ਗੁਰੂ ਸਾਹਿਬ ਨੂੰ ਮੁਗਲ ਫੌਜ ਲੱਭ ਰਹੀ ਸੀ, ਉੱਥੇ ਉਹਨਾਂ ਨੂੰ ਪਿਆਰ ਕਰਨ ਵਾਲੇ ਸਿੰਘ ਵੀ ਲੱਭ ਰਹੇ ਸਨ। ਭਾਵ ਉੱਥੇ ਉਹਨਾਂ ਨੂੰ ਨਬੀ ਖਾਂ ਤੇ ਗਨੀ ਖਾਂ, ਇਹ ਦੋਵੇਂ ਪਠਾਨ ਭਰਾ ਲੱਭ ਰਹੇ ਸਨ। ਇਹ ਦੋਵੇਂ ਘੋੜਿਆਂ ਦੇ ਵਪਾਰੀ ਸਨ ਤੇ ਅਨੰਦਪੁਰ ਵਿਖੇ ਗੁਰੂ ਸਾਹਿਬ ਨੂੰ ਘੋੜੇ ਵੇਚਣ ਜਾਇਆ ਕਰਦੇ ਸਨ। ਬਹੁਤ ਪਿਆਰ ਸੀ ਇਹਨਾਂ ਦਾ ਗੁਰੂ ਸਾਹਿਬ ਦੇ ਨਾਲ। ਜਿੱਥੇ ਮੁਗਲ ਫੌਜ ਦੀ ਮਨਸ਼ਾ ਸੀ ਗੁਰੂ ਸਾਹਿਬ ਨੂੰ ਫੜਨ ਦੀ, ਉੱਥੇ ਗਨੀ ਖਾਂ ਤੇ ਨਬੀ ਖਾਨ ਦੀ ਮਨਸ਼ਾ ਸੀ ਗੁਰੂ ਸਾਹਿਬ ਦੀ ਸੇਵਾ ਕਰਨ ਦੀ। ਇਹ ਮਨਸ਼ਾ ਨੂੰ ਭਾਗ ਲੱਗੇ ਤੇ ਗੁਰੂ ਸਾਹਿਬ ਨੂੰ ਆਪਣੇ ਘਰ ਲੈ ਆਉਂਦੇ ਹਨ ਤੇ 2 ਰਾਤਾਂ ਤੇ 2 ਦਿਨ ਗੁਰੂ ਸਾਹਿਬ ਇੱਥੇ ਠਹਿਰਦੇ ਹਨ ਤੇ ਇਹ ਬੜੀ ਸੇਵਾ ਕਰਦੇ ਹਨ। ਇਹਨਾਂ ਦੇ ਘਰ ਇਹਨਾਂ ਦੀ ਇੱਕ ਛੋਟੀ ਬੱਚੀ ਵੀ ਹੈ, ਜਿਸ ਉੱਪਰ ਗੁਰੂ ਸਾਹਿਬ ਨੇ ਬੜੀ ਖੁਸ਼ੀ ਕੀਤੀ। ਨਬੀ ਖਾਂ ਤੇ ਗਨੀ ਖਾਂ ਗੁਲਾਬੇ ਤੇ ਪੰਜਾਬੇ ਵਾਂਗ ਸਮੇਂ ਦੇ ਹਾਕਮਾਂ ਤੋਂ ਡਰੇ ਨਹੀਂ, ਸਗੋਂ ਇਹਨਾਂ ਨੇ ਗੁਰੂ ਸਾਹਿਬ ਨੂੰ ਆਪਣੇ ਘਰ ਰੱਖ ਕੇ ਬੜੀ ਹੀ ਪਿਆਰ ਤੇ ਸ਼ਰਧਾ ਨਾਲ ਸੇਵਾ ਕੀਤੀ। ਇਹ ਘਰ ਹੈ ਉਹਨਾਂ ਦਾ, ਨਬੀ ਖਾਂ ਤੇ ਗਨੀ ਖਾਂ ਦਾ। ਇਹ ਗਨੀ ਖਾਂ ਤੇ ਨਬੀ ਖਾਂ ਗੁਰੂ ਸਾਹਿਬ ਨੂੰ ਉੱਚ ਦੇ ਪੀਰ ਬਣਾ ਕੇ ਆਲਮਗੀਰ ਤੱਕ ਲੈ ਗਏ। ਇਹਨਾਂ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਗੁਰੂ ਸਾਹਿਬ ਨੇ ਇਹਨਾਂ ਨੂੰ ਹੁਕਮਨਾਮਾ ਦਿੱਤਾ, ਜਿਸ ਵਿੱਚ ਗੁਰੂ ਸਾਹਿਬ ਨੇ ਇਹਨਾਂ ਨੂੰ ਆਪਣੇ ਪੁੱਤਰ, ਆਪਣੇ ਫਰਜ਼ੰਦ ਲਿਖਿਆ ਹੈ। ਇਹ ਹੁਕਮਨਾਮਾ ਇਵੇਂ ਹੈ: ਹੁਕਮਨਾਮਾ ਪਾਤਸ਼ਾਹੀ ਦਸਵੀਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਸ਼੍ਰੀ ਵਾਹਿਗੁਰੂ ਜੀ ਕੀ ਆਗਿਆ ਹੈ, ਸਰਬੱਤ ਸੰਗਤ ਉੱਪਰ ਮੇਰਾ ਹੁਕਮ ਹੈ, ਨਬੀ ਖਾਂ ਤੇ ਗਨੀ ਜੋ ਹੈਨ ਫਰਜ਼ੰਦਾ ਜੋ ਬਹਿਜ਼ ਹੈਨ ਮੇਰੇ ਕੰਮ ਆਏ ਹੈਨ। ਜੋ ਸਿੱਖ ਇਨਕੀ ਖਿਦਮਤ ਅੰਦਰ ਰੁਜੂ ਰਹੇਗਾ ਸੋ ਨਿਹਾਲ ਹੋਗ, ਉਹਨਾਂ ਉੱਪਰ ਮੇਰੀ ਖੁਸ਼ੀ ਹੋਗ, ਉਸ ਉੱਪਰ ਮੇਰਾ ਹੱਥ ਹੋਗ। ਇਹ ਜੋ ਹੈਨ ਸੋ ਮੇਰੇ ਹੈਨ, ਸੋ ਸਿੱਖ ਇਨਕੀ ਸੇਵਾ ਕਰੇਗਾ ਸੋ ਮੇਰੀ ਕਰੇਗਾ। ਜਦੋਂ ਗੁਰੂ ਸਾਹਿਬ ਤੋਂ ਹੁਕਮਨਾਮਾ ਪ੍ਰਾਪਤ ਕਰ ਗਨੀ ਖਾਂ ਨਬੀ ਖਾਂ ਘਰ ਪਰਤਦੇ ਹਨ ਤਾਂ ਅੱਖਾਂ ਨਮ ਹਨ। ਤਾਂ ਉਹਨਾਂ ਦੀ ਉਹ ਬੱਚੀ ਪੁੱਛਦੀ ਹੈ ਕਿ ਤੁਸੀਂ ਗੁਰੂ ਸਾਹਿਬ ਨੂੰ ਕਿੱਥੇ ਛੱਡ ਆਏ ਹੋ? ਤਾਂ ਉਹ ਗੁਰੂ ਸਾਹਿਬ ਦਾ ਹੁਕਮਨਾਮਾ ਉਸ ਬੱਚੀ ਨੂੰ ਸਮਝਾਉਂਦੇ ਹਨ ਕਿ ਗੁਰੂ ਸਾਹਿਬ ਨੇ ਉਹਨਾਂ ਨੂੰ ਆਪਣੇ ਫਰਜ਼ੰਦ, ਆਪਣੇ ਪੁੱਤਰ ਹੋਣ ਦਾ ਮਾਣ ਦਿੱਤਾ ਹੈ। ਤਾਂ ਕੁੜੀ ਭੋਲੇ ਸੁਭਾਅ ਪੁੱਛਦੀ ਹੈ ਕਿ ਤੁਸੀਂ ਗੁਰੂ ਸਾਹਿਬ ਦੇ ਪੁੱਤਰ ਹੋ ਤਾਂ ਮੈਂ ਗੁਰੂ ਸਾਹਿਬ ਦੀ ਕੀ ਹੋਈ? ਤਾਂ ਉਹ ਬੱਚੀ ਨੂੰ ਸਮਝਾਉਂਦੇ ਹੋਏ ਕਹਿੰਦੇ ਹਨ, ਤੂੰ ਗੁਰੂ ਸਾਹਿਬ ਦੀ ਪੋਤਰੀ ਲੱਗੀ। ਇਹ ਸੁਣ ਕੇ ਉਹ ਬੱਚੀ ਨੱਚ ਉੱਠਦੀ ਹੈ ਤੇ ਆਪਾਂ ਦੇਖਦੇ ਹਾਂ ਕਿ ਭਾਵਨਾ ਨੂੰ ਕਿਸ ਤਰ੍ਹਾਂ ਭਾਗ ਲੱਗਦੇ ਹਨ। ਆਪਾਂ ਦੇਖਦੇ ਹਾਂ ਕਿ ਮੁਸਲਮਾਨ ਵੀਰ ਕਦੇ ਵੀ ਆਪਣੀਆਂ ਕਬਰਾਂ ਘਰੇ ਨਹੀਂ ਬਣਾਉਂਦੇ। ਇਹਨਾਂ ਨੇ ਆਪਣੇ ਪਰਿਵਾਰ ਨੂੰ ਕਿਹਾ ਸੀ ਕਿ ਸਾਡੇ ਮਰਨ ਉਪਰੰਤ ਸਾਡੀਆਂ ਕਬਰਾਂ ਇਸੇ ਘਰ ਵਿੱਚ ਬਣਾਈਆਂ ਜਾਣ, ਕਿਉਂਕਿ ਇਸ ਥਾਂ ਤੇ ਗੁਰੂ ਸਾਹਿਬ ਨੇ ਚਰਨ ਪਾ ਕੇ ਭਾਗ ਲਾਏ ਹਨ। ਅੰਤ ਆਪਾਂ ਇੱਥੇ ਕਹਿ ਸਕਦੇ ਹਾਂ ਕਿ ਇੱਥੇ ਦਸਮ ਪਿਤਾ ਪਾਤਸ਼ਾਹ ਦੇ ਬਾਣੀ ਦੇ ਬਚਨ ਸਫਲੇ ਹੁੰਦੇ ਹਨ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿੱਥੇ ਗੁਰੂ ਘਰ ਦੇ ਮਸੰਦ ਹੋਣ ਦੇ ਬਾਵਜੂਦ ਵੀ ਗੁਲਾਬਾ ਤੇ ਪੰਜਾਬਾ ਉਸ ਤਰ੍ਹਾਂ ਦੀ ਖੁਸ਼ੀ ਨਾ ਪ੍ਰਾਪਤ ਕਰ ਸਕੇ, ਉੱਥੇ ਗਨੀ ਖਾਂ ਤੇ ਨਬੀ ਖਾਂ ਪ੍ਰੇਮ ਤੇ ਸ਼ਰਧਾ ਰੱਖਦੇ ਹੋਏ ਗੁਰੂ ਦੀ ਖੁਸ਼ੀ ਦੇ ਪਾਤਰ ਬਣੇ ਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਆਪਣੇ ਫਰਜ਼ੰਦ ਹੋਣ ਦਾ ਮਾਣ ਦਿੱਤਾ। ਇੱਥੇ ਸਾਨੂੰ ਸੇਧ ਮਿਲਦੀ ਹੈ ਕਿ ਗੁਰੂ ਸਾਹਿਬ ਪ੍ਰੇਮ ਤੇ ਭਾਵਨਾ ਦੇ ਭੁੱਖੇ ਹਨ। ਜਿਹੜਾ ਉਹਨਾਂ ਨੂੰ ਪ੍ਰੇਮ ਤੇ ਸ਼ਰਧਾ ਨਾਲ ਸੇਵਦਾ ਹੈ, ਉਸ ਨੂੰ ਭਾਗ ਲੱਗਦੇ ਹਨ। ਹੁਣ ਦਿਓ ਮੈਨੂੰ ਯਾਨੀ ਹਰਸ਼ੀਨ ਕੌਰ ਨੂੰ ਇਜਾਜ਼ਤ। ਅਗਲੀ ਵਾਰ ਸਿੱਖ ਇਤਿਹਾਸ ਦੀਆਂ ਹੋਰ ਮਹੱਤਵਪੂਰਨ ਜਾਣਕਾਰੀ ਨਾਲ ਮਿਲਾਂਗੇ। ਉਸ ਲਈ ਦੇਖਦੇ ਰਹੋ on air. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।